ਇਸ ਸਮੇਂ ਪਟਿਆਲਾ ਦੇ ਪੰਜਾਬੀ ਯੂਨੀਵਰਸਿਟੀ ਦੇ ਗੇਟ ਦੇ ਬਾਹਰ ਬੈਠੇ ਆ, ਦੇਖ ਰਹੇ ਹਾਂ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਸਕਦੇ ਹਾਂ। ਪੰਜਾਬੀ ਯੂਨੀਵਰਸਿਟੀ ਲਗਾਤਾਰ ਜਿਹੜੀ ਵਿਵਾਦਾਂ ਦੇ ਵਿੱਚ ਘਿਰਦੀ ਜਾਂਦੀ ਹੈ। ਪਹਿਲਾਂ ਸਟੂਡੈਂਟ ਵੱਲੋਂ ਜਿਹੜੇ ਇੱਥੇ ਗੇਟ ਬੰਦ ਕੀਤੇ ਜਾਂਦੇ, ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਸਨ, ਪਰ ਅੱਜ ਪੰਜਾਬੀ ਯੂਨੀਵਰਸਿਟੀ ਦੇ ਸਟਾਫ ਵੱਲੋਂ ਜਿਹੜਾ ਹੈਗਾ ਗੇਟ ਬੰਦ ਕਰਕੇ ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਤੇ ਸ਼ਰੇਆਮ ਲਿਖਿਆ ਜਾ ਰਿਹਾ ਕਿ ਪੰਜਾਬੀ ਯੂਨੀਵਰਸਿਟੀ ਨੂੰ ਬਚਾਉਣਾ ਤੇ ਪ੍ਰੋਫੈਸਰ ਅਰਵਿੰਦ ਦਾ ਜਿਹੜਾ ਹੈਗਾ ਕਾਰਜਕਾਲ ਵਧਾਇਆ ਜਾਵੇ। ਤੁਹਾਨੂੰ ਦੱਸ ਦਈਏ ਕਿ ਪ੍ਰੋਫੈਸਰ ਅਰਵਿੰਦ ਨੂੰ ਜਿਹੜਾ ਪੱਚੀ ਤਰੀਕ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦਾ ਕਾਰਜਕਾਲ ਜਿਹੜਾ ਖਤਮ ਕਰਦੇ ਸੀ, ਉਸ ਤੋਂ ਬਾਅਦ ਕੇ ਕੇ ਯਾਦਵ ਨੂੰ ਜਿਹੜਾ ਹੈਗਾ ਇਸ ਨੂੰ ਤਿੰਨ ਮਹੀਨਿਆਂ ਦੇ ਲਈ ਲਗਾਇਆ ਜਾਂਦਾ। ਪ੍ਰਧਾਨ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤੁਸੀਂ ਬੈਠੇ ਕਿਉਂ ਹੋ, ਕਾਰਨ ਕੀ ਹੈ? ਤੁਸੀਂ ਧੁੱਪ 'ਚ ਬੈਠੇ ਹੋ, ਗੇਟ ਬੰਦ ਕੀਤਾ ਹੋਇਆ, ਕਾਰਨ ਕੀ?
ਸਾਡਾ ਕਾਰਨ ਇੱਕੋ ਹੀ ਹੈ ਜੀ, ਜੋ ਸਾਡੇ ਮਾਨਯੋਗ ਪ੍ਰੋਫੈਸਰ ਅਰਵਿੰਦ ਜੀ ਵਾਈਸ ਚਾਂਸਲਰ, ਉਹਨਾਂ ਦੇ ਕਾਰਜਕਾਲ ਵਿੱਚ ਵਾਧਾ ਨਹੀਂ ਕੀਤਾ, ਸਰਕਾਰ ਨੇ ਧੋਖਾ ਦਿੱਤਾ। ਬਹੁਤ ਇੱਕ ਇਮਾਨਦਾਰ ਔਰ ਇੱਕ ਉਸ ਪੜਾਅ ਤੋਂ ਯੂਨੀਵਰਸਿਟੀ ਨੂੰ ਇਸ ਪੜਾਅ ਤੇ ਲੈ ਕੇ ਆਏ ਹੈ ਤੇ ਸਾਡੇ ਜਿੰਨੇ ਕਰਮਚਾਰੀ ਭਰਾ, ਅਹ ਕਰਮਚਾਰੀ ਭੈਣ ਭਰਾ ਹੈ ਔਰ ਸਾਡੇ ਅਧਿਕਾਰੀ ਹੈ ਔਰ ਟੀਚਰ ਸਾਹਿਬਾਨ ਹੈ, ਅਸੀਂ ਸਾਰੇ ਚਿੰਤਕ ਹੈ ਕਿ ਸਾਡੇ ਨਾਲ ਧੋਖਾ ਹੋਇਆ, ਕਿਉਂਕਿ ਬਹੁਤ ਬੁਰਾ ਹਾਲ ਸੀਗਾ ਜਦੋਂ ਪ੍ਰੋਫੈਸਰ ਅਰਵਿੰਦ ਜੀ ਨੇ ਇਸ ਯੂਨੀਵਰਸਿਟੀ ਦੀ ਬਾਗਡੋਰ ਨੂੰ ਹੱਥ ਪਾਇਆ। ਨੌ ਕਰੋੜ ਤੋਂ ਇਕੱਤੀ ਕਰੋੜ ਗ੍ਰਾਂਟ ਹੋਈ ਔਰ ਸੈਲਰੀਆਂ ਟਾਈਮ ਨਾਲ ਪੈਣੀਆਂ ਸ਼ੁਰੂ ਹੋਈਆਂ ਔਰ ਸਾਡੇ ਘੱਟੋ ਘੱਟ ਸਾਢੇ ਚਾਰ ਸੌ ਮੁਲਾਜ਼ਮ ਸੀ ਜਿਹੜਾ ਕਾਫੀ ਲੰਮੇ ਸਮੇਂ ਤੋਂ ਵਰਕ ਚਾਰਜ ਤੇ ਅਡਾਊਟ ਸੀ, ਉਹ ਰੈਗੂਲਰ ਕੀਤਾ। ਹੋਰ ਪ੍ਰਮੋਸ਼ਨਾਂ ਹਰ ਪੱਖ ਤੋਂ ਯੂਨੀਵਰਸਿਟੀ ਨੂੰ ਏ ਗ੍ਰੇਡ ਦੇ ਵਿੱਚ ਲਿਆਉਣ ਵਾਸਤੇ ਔਰ ਹਰ ਪੱਖ ਤੋਂ ਯੂਨੀਵਰਸਿਟੀ ਨੂੰ ਉੱਪਰ ਲਿਆਂਦਾ। ਸਾਡੇ ਸਾਰੇ ਕਰਮਚਾਰੀ ਭੈਣ, ਸਾਰੇ ਮੁਲਾਜ਼ਮ ਚਿੰਤਕ ਹੈ ਕਿ ਜੇ ਕਿਸੇ ਹੋਰ ਵਾਗਡੋਰ ਗਲਤ ਹੱਥਾਂ ਚਲੀ ਗਈ ਤੇ ਇੱਕੋ ਇੱਕ ਮਾਲਵੇ ਦੀ ਉਹ ਅਦਾਰਾ ਹੈ ਕਿ ਜਿੱਥੇ ਬਹੁਤ ਮੀਡੀਅਮ ਪਰਿਵਾਰ, ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ ਆ, ਉਹ ਅਦਾਰਾ ਬੰਦ ਕਰਾ ਰਹੇ ਸੀ, ਜਿਹੜਾ ਅੱਜ ਇੱਕ ਪਹਿਲੇ ਨੰਬਰ ਤੇ ਲਿਆਂਦੀ ਹੈ ਯੂਨੀਵਰਸਿਟੀ ਦੇ ਵਿੱਚ ਨਾਮ ਬੋਲਣ ਲੱਗਿਆ। ਉਹਦੀ ਚਿੰਤਾ ਤੋਂ ਅਸੀਂ ਡਰਦੇ ਹਾਂ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਜਿਹੜਾ ਯੂਨੀਵਰਸਿਟੀ ਨੂੰ ਬਚਾਉਣਾ ਹੈ ਤੇ ਇਸ ਵਾਈਸ ਚਾਂਸਲਰ ਨੂੰ ਵਾਧਾ ਦਿੱਤਾ ਜਾਵੇ ਤਾਂ ਜੋ ਵਧੀਆ ਤਰੀਕੇ ਨਾਲ ਜਿਹੜੀ ਚੱਲ ਰਿਹਾ ਸੀ ਅੱਗੇ ਯੂਨੀਵਰਸਿਟੀ ਹੋਰ ਤਰੱਕੀ ਕਰੇ।
ਤਿੰਨ ਮਹੀਨੇ ਲਈ ਕੇ ਕੇ ਯਾਦਵ ਨੂੰ ਤਾਂ ਲਗਾਇਆ ਗਿਆ ਹੈਗਾ, ਕਿ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਯੂਨੀਵਰਸਿਟੀ ਦਾ ਪਦ ਖਾਲੀ ਹੈ, ਖਾਲੀ ਪ੍ਰੋਫੈਸਰ ਭਰ ਗਿਆ ਮਤਲਬ ਉਸ ਜਗ੍ਹਾ ਤੇ, ਕੀ ਕਹਿ ਸਕਦੇ?
ਨਹੀਂ, ਅਸੀਂ ਸਰ ਜੋ ਵੀ ਸਰ ਯਾਦਵ ਸਰ ਨੂੰ ਲਾਇਆ ਗਿਆ, ਅਸੀਂ ਉਹਨੂੰ ਨਹੀਂ ਜਾਣਦੇ। ਸਾਡੇ ਕੋਲ ਜਿੰਨੇ ਵਾਈਸ ਚਾਂਸਲਰ ਆਏ ਆ, ਸਾਡੇ ਕੋਲ ਪਹਿਲਾਂ ਜਿਹੜੇ ਵਾਈਸ ਚਾਂਸਲਰ ਸੀ, ਸਾਡੀਆਂ ਅੱਠ ਅੱਠ ਕਿੱਲੇ, ਨੌ ਨੌ ਕਿੱਲੇ ਜ਼ਮੀਨਾਂ ਵੇਚਤੀਆਂ ਯੂਨੀਵਰਸਿਟੀ ਦੀਆਂ ਔਰ ਕਿੰਨੇ ਕਿੰਨੇ ਇੱਥੇ ਕਰਪਸ਼ਨ ਦਾ ਘਪਲਾ ਹੋਇਆ। ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਮਾਨਯੋਗ ਵਾਈਸ ਚਾਂਸਲਰ ਨੇ ਕਰਪਸ਼ਨ ਦੇ ਉੱਤੇ ਹੱਥ ਨੱਥ ਪਾਈ, ਬਹੁਤ ਇਮਾਨਦਾਰ ਬੰਦਾ। ਅਸੀਂ ਉਹਨਾਂ ਨੂੰ ਵਿਰੋਧ ਨਹੀਂ ਸਾਡਾ, ਅਸੀਂ ਤਾਂ ਜੋ ਪੱਖ ਨੂੰ ਅਸੀਂ ਜਾਂਚ ਵੇਖਿਆ, ਜੋ ਸਾਨੂੰ ਪੱਖ ਚੰਗਾ ਲੱਗਦਾ, ਅਸੀਂ ਵਾਈਸ ਚਾਂਸਲਰ ਦੇ ਹੱਕ 'ਚ ਖੜ੍ਹੇ ਹਾਂ। ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਫੈਸਲਾ ਵਿਚਾਰ ਲੈਣਾ ਚਾਹੀਦਾ। ਇਹੋ ਜਿਹੇ ਮਾਨਯੋਗ ਜਿਹੜੇ ਇਮਾਨਦਾਰ ਬੰਦੇ ਕਦੇ ਕਦੇ ਮਿਲਦੇ ਆ ਇਹੋ ਜਿਹੇ ਅਦਾਰਿਆਂ ਨੂੰ। ਔਰ ਖਾਸ ਕਰਕੇ ਆਮ ਜਿਹੜੀ ਸਰਕਾਰ ਦਾ ਇੱਕੋ ਹੀ ਸੀਗਾ ਕਿ ਸਿੱਖਿਆ ਤੇ ਹੈਲਥ, ਇਹ ਸਿੱਖਿਆ ਦਾ ਬਹੁਤ ਵੱਡਾ ਅਦਾਰਾ ਹੈ ਤੇ ਮੇਰੇ ਹਿਸਾਬ ਨਾਲ ਜੋ ਵਧੀਆ ਚੱਲ ਰਿਹਾ ਸੀ, ਕਰਪਸ਼ਨ ਉਹਨਾਂ ਨੇ ਕੰਟਰੋਲ ਕੀਤਾ, ਕਿੰਨੇ ਕਰਪਸ਼ਨ ਕੇਸ ਫੜ ਫੜ ਕੇ ਐਕਸ਼ਨ ਲਏ ਬੇਧੜਕ ਹੋ ਕੇ, ਔਰ ਸਾਡੇ ਮੁਲਾਜ਼ਮ ਤਾਈਆਂ ਵੇਖੋ, ਸਾਰੇ ਮੁਲਾਜ਼ਮ ਇਸ ਕਰਕੇ ਉਹਨਾਂ ਦੇ ਪੱਖ 'ਚ ਖੜੇ ਆ ਤੇ ਅਸੀਂ ਕਹਿੰਦੇ ਹਾਂ ਕਿ ਸਰਕਾਰ ਨੂੰ ਵਿਚਾਰ ਲੈਣਾ ਚਾਹੀਦਾ।
ਜਿਵੇਂ ਤੁਸੀਂ ਕਹਿ ਰਹੇ ਹੋ ਜ਼ਮੀਨ ਵੇਚੀ ਜਾਂ ਕਰਪਸ਼ਨ ਹੋਈ ਸੀ, ਉਸ ਟਾਈਮ ਪ੍ਰੋਫੈਸਰ ਅਰਵਿੰਦ ਸੀਗੇ ਜਿਹੜੇ
ਨਹੀਂ, ਪਹਿਲੇ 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 ਵਾਈਸ ਚਾਂਸਲਰ ਦੀ ਗੱਲ ਕਰਦਾ ਮੈਂ।
ਨਹੀਂ ਜੀ, ਡਾਕਟਰ ਜਸਪਾਲ ਸਿੰਘ ਜੀ, ਡਾਕਟਰ ਜਸਪਾਲ Singh ji vice chancellor.
ਤੇ ਫਿਰ ਇਹਨਾਂ ਨੇ ਕਾਰਵਾਈ ਕੀਤੀ ਉਹਨਾਂ ਦੇ ਉੱਪਰ?
ਨਹੀਂ, ਉਹ ਕਾਰਵਾਈ ਉਹ ਤਾਂ ਸਰਕਾਰ ਨੂੰ ਦੇ ਗਏ ਸੀ, ਆ ਕੇ ਕਾਰਵਾਈ ਕੀਤੀ ਤੁਹਾਡੇ ਸਾਹਮਣੇ, ਕਿੰਨੇ ਕਿੰਨੇ ਘਪਲੇ, ਕਰੋੜਾਂ ਰੁਪਈਆਂ ਦੇ ਘਪਲੇ ਖੁੱਲ੍ਹੇ ਔਰ ਜਿਹੜੇ ਹਜੇ ਪ੍ਰੋਸੈਸ ਦੇ ਸੀ ਜਿਹੜੇ ਸਿਰੇ ਲੱਗਣੇ ਉਹ ਨਹੀਂ ਲੱਗਣਗੇ। ਸਾਨੂੰ ਤਾਂ ਇਹੀ ਲੱਗਦਾ, ਸਾਡੀ ਤਾਂ ਇਹੀ ਉਮੀਦ ਹੈ, ਨਹੀਂ ਲੱਗਣਗੇ।
ਤੁਹਾਨੂੰ ਕੀ ਲੱਗਦਾ ਵੀ ਪ੍ਰੋਫੈਸਰ ਅਰਵਿੰਦ ਵੀ ਕਰ ਸਕਦੇ ਨੇ?
ਬਿਲਕੁਲ ਕਰ ਸਕਦੇ। ਸਾਨੂੰ ਸਾਨੂੰ ਇਸ ਗੱਲ ਤੇ ਹੈ ਮਾਣ ਹੈ ਕਿ ਅੱਜ ਤੱਕ ਕਦੇ ਵੀ ਕਿਸੇ ਵਾਈਸ ਚਾਂਸਲਰ ਨੇ ਇੰਨੀ ਜੁਰਤ ਨਾਲ ਕੰਮ ਨਹੀਂ ਕੀਤਾ ਜਿੰਨਾ ਪ੍ਰੋਫੈਸਰ ਅਰਵਿੰਦ ਜੀ ਨੇ ਕੀਤਾ। ਅਸੀਂ ਸਾਨੂੰ ਮਾਣ ਹੈ ਕਿ ਜੇ ਇਹਨਾਂ ਨੂੰ ਟਾਈਮ ਦੇਣਗੇ ਤਾਂ ਹੀ ਉਹ, ਕਿਉਂਕਿ ਜਿੰਨਾ ਪ੍ਰੋਸੈਸ ਅੱਸੀ ਪਰਸੈਂਟ ਜਿਹੜਾ ਪ੍ਰੋਸੈਸ ਹੋ ਚੁੱਕਿਆ, ਉਹ ਅਰਵਿੰਦ ਜੀ ਦੇ ਹੱਥਾਂ ਵਿੱਚ ਹੀ ਹੋਇਆ। ਪਰ ਲਾਸਟ ਮੂਮੈਂਟ ਤੇ ਆ ਕੇ ਜਦੋਂ ਚੇਂਜ ਹੋਣਗੇ ਤਾਂ ਕੋਈ ਨਾ ਕੋਈ ਫਾਈਲਾਂ ਪ੍ਰੋਪਰ ਉਸ ਦਿਸ਼ਾ 'ਚ ਨਹੀਂ ਜਾਣਗੀਆਂ ਜਿਹੜੀ ਦਿਸ਼ਾ 'ਚ ਜਾਣਾ ਚਾਹੀਦਾ।
ਕਿਉਂਕਿ ਤਿੰਨ ਮਹੀਨੇ ਲਈ ਟੈਂਪਰੇਰੀ ਚਾਰਜ ਦਿੱਤਾ ਗਿਆ ਹੈਗਾ, ਤੁਹਾਨੂੰ ਲੱਗਦਾ ਨਹੀਂ ਕਿ ਉਸ ਤੋਂ ਬਾਅਦ ਸ਼ਾਇਦ ਸਰਕਾਰ ਸੋਚ ਸਕਦੀ ਹੈ ਵੀ ਇਹਨਾਂ ਚੀਜ਼ਾਂ ਤੇ ਜੇ ਤੁਸੀਂ ਕਹਿ ਰਹੇ ਹੋ ਪ੍ਰੋਫੈਸਰ ਅਰਵਿੰਦ ਜੀ ਨੇ ਵਧੀਆ ਕੀਤਾ ਹੋਇਆ, ਬੜੀ ਪੁਰਾਣੀ ਹੋਣਗੇ ਵਿਚਾਰ ਨਹੀਂ ਸਕਦੇ?
ਦੇਖੋ, ਕਿਸੇ ਨੂੰ ਜੇ ਅੱਜ ਸਰਕਾਰ ਨੇ ਚਾਰਜ ਦਿੱਤਾ ਹੈ, ਉਹ ਵੀ ਪਰਮਿਸ਼ਨ ਲੈ ਕੇ ਦਿੱਤਾ ਨਾ ਚਾਰਜ, ਤੇ ਇਹਨਾਂ ਨੂੰ ਚਾਰਜ ਉਹਨਾਂ ਦਿੱਤਾ ਜਾ ਸਕਦਾ ਤਿੰਨ ਮਹੀਨੇ ਦਾ।
ਬਚਾਉਣ ਦੇ ਲਈ ਕਹਿੰਦੇ ਹੈਗੇ ਆ, ਪੰਜਾਬੀ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਪ੍ਰੋਫੈਸਰ ਅਰਵਿੰਦ ਦਾ ਕਾਰਜਕਾਲ ਵਧਾਉਣਾ ਜ਼ਰੂਰੀ ਹੋ ਸਕਦਾ ਹੈਗਾ, ਕਿਉਂਕਿ ਵਧਾਉਣਾ ਚਾਹੀਦਾ ਹੈਗਾ, ਕਿਉਂਕਿ ਅੱਜ ਜਿਹੜਾ ਹੈਗਾ ਇੱਕ ਧਰਨਾ ਲਗਾਇਆ ਜਾ ਰਿਹਾ ਹੈਗਾ, ਜਾ ਰਹੀ ਹੈ, ਗੇਟ ਬੰਦ ਕੀਤੇ ਗਏ ਨੇ।
ਸਾਡੀ ਤਾਂ ਇਹੀ ਬੇਨਤੀ ਹੈ ਕਿ ਸਾਨੂੰ ਇਹ ਨਹੀਂਗਾ, ਇਹ ਸਾਰਿਆਂ ਦੀ ਸਾਂਝੀ ਯੂਨੀਵਰਸਿਟੀ ਹੈ, ਸਰਕਾਰ ਨੇ ਇਹਦੇ ਵਿੱਚ ਦੇਖਣਾ, ਪਰ ਇੰਨੀ ਵਧੀਆ ਤਰੀਕੇ ਨਾਲ ਕੰਮ ਕਰਨ ਵਾਲੇ ਬੰਦੇ ਨੂੰ ਨਾ ਕੰਟੀਨਿਊ ਨਾ ਕਰਨਾ ਇੱਕ ਚਿੰਤਕ ਦਾ ਵਿਸ਼ਾ।
ਨੋਨ ਟੀਚਿੰਗ ਸਟਾਫ ਦੇ ਜਿਹੜੇ ਆਗੂ ਨੇ, ਉਹ ਆਪਣਾ ਧਰਨਾ ਮੁਜ਼ਾਹਰਾ ਕਰ ਰਹੇ ਨੇ ਵਾਈਸ ਚਾਂਸਲਰ ਪ੍ਰੋਫੈਸਰ ਅਰਵਿੰਦ ਦੇ
ਸੋ ਹੋਰ ਵੀ ਬੀਬੀ ਸਾਡੇ ਨਾਲ ਮੌਜੂਦ ਨੇ। ਬੀਬੀ, ਕੀ ਨਾਮ ਹੈ?
ਮੇਰਾ ਨਾਮ ਹੈਗਾ ਜੀ ਦੇਵਕੀ ਦੇਵੀ।
ਹੱਕ ਦੇ ਵਿੱਚ।
ਤੁਸੀਂ ਧੁੱਪ 'ਚ ਬੈਠੇ ਹੋ, ਇਹ ਜਿਹਾ ਕੀ ਹੋ ਗਿਆ ਕਿ ਤੁਹਾਨੂੰ ਧੁੱਪ 'ਚ ਬੈਠਣਾ ਪਿਆ?
ਅਸੀਂ ਸਾਡੇ ਜਿੰਨੇ ਵਾਈਸ ਚਾਂਸਲਰ ਆਏ ਨੇ, ਸਾਰਿਆਂ ਦੇ ਨਾਲ ਕੰਮ ਕੀਤਾ ਜੀ, ਪਰ ਜੋ ਅਸੀਂ professor Arvind vice chancellor Punjabi university Patiala ਦੇ ਨਾਲ ਕੰਮ ਕਰਕੇ ਸਾਨੂੰ ਸਕੂਨ ਮਿਲਿਆ ਆ, ਉਹਦਾ ਅਸੀਂ ਬਿਆਨ ਨਹੀਂ ਕਰ ਸਕਦੇ।
ਦੇਖਿਆ ਜਾਂਦਾ ਹੈਗਾ। ਸੋ ਕਿਤੇ ਨਾ ਕਿਤੇ ਜਿਹੜਾ ਹੈਗਾ ਕਦੇ ਵਾਈਸ ਚਾਂਸਲਰ
ਸਾਡੀ Punjab ਸਰਕਾਰ ਨੂੰ ਇਹੀ ਬੇਨਤੀ ਹੈ ਕਿ ਸਾਡੇ ਵਾਈਸ ਚਾਂਸਲਰ ਸਾਹਿਬ ਨੂੰ ਇੱਕ ਟਰਮ ਹੋਰ ਦਿੱਤੀ ਜਾਵੇ, ਤਾਂ ਕਿ ਜਿਹੜੀਆਂ ਇਨਕੁਆਰੀਆਂ ਬੰਦ ਸੀਗੀਆਂ, ਇਹਨਾਂ ਵਾਈਸ ਚਾਂਸਲਰ ਸਾਹਿਬ ਦੇ ਹੱਥੋਂ ਖੁੱਲੀਆਂ ਨੇ।
ਵਾਧਾ ਹੋਣਾ ਚਾਹੀਦਾ ਹੈਗਾ, ਉਹਦੇ ਲਈ ਨੋਨ ਟੀਚਿੰਗ ਸਟਾਫ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ।
ਕਿਸੇ ਵੀਸੀ ਸਾਹਿਬ ਦੀ ਹਿੰਮਤ ਨਹੀਂ ਪਈ ਵੀ ਇਨਕੁਆਰੀਆਂ ਦੇ ਲਿਫਾਫੇ ਖੋਲੇ ਜਾਣ।
ਸੋ ਇੱਥੇ ਤਸਵੀਰਾਂ ਦੇਖ ਸਕਦੇ ਹੈਗੇ ਹੋ, ਫਿਲਹਾਲ ਬੈਠੇ ਨੇ, ਸੋ ਇਹਨਾਂ ਨਾਲ ਕਰਦੇ ਹਾਂ ਗੱਲਬਾਤ।
ਇਸ ਵੀਸੀ ਸਾਹਿਬ ਨੇ ਆਉਣ ਸਾਰ ਇਨਕੁਆਰੀਆਂ ਦੇ ਲਿਫਾਫਿਆਂ ਨੂੰ ਹੱਥ ਪਾ ਕੇ ਉਹਨਾਂ ਨੂੰ ਸਿਰੇ ਨੇਪਰੇ ਚਾੜਿਆ, ਔਰ ਜੋ ਵੀ ਸਾਡੇ ਕਰੋੜਾਂ ਦੇ ਘਪਲੇ ਹੋ ਰਹੇ ਸੀ, ਇਸ ਵੀਸੀ ਸਾਹਿਬ ਨੇ ਆ ਕੇ ਨਜਿੱਠੇ ਨੇ।
ਕੋਈ ਇਹੋ ਜਿਹੇ ਕੋਈ ਪੰਜ ਘਪਲੇ ਦੱਸ ਸਕਦੇ ਜਿਹੜੇ ਪ੍ਰੋਫੈਸਰ ਅਰਵਿੰਦ ਦੇ ਟਾਈਮ ਦੇ ਜਿਹੜੇ ਕਲੀਅਰ ਹੋਏ ਨੇ, ਜਿਹਨਾਂ ਨੂੰ ਸਜ਼ਾ ਮਿਲੀ ਹੈ ਜਾਂ ਕੋਈ ਕਾਰਵਾਈ ਹੋਈ?
ਸਰ, ਹੁਣ ਅਸੀਂ ਇੱਥੇ ਨਾਮ ਤਾਂ ਨਹੀਂ ਬਿਆਨ ਕਰ ਸਕਦੇ, ਪਰ ਕਈ ਕਾਫੀ ਕਰਮਚਾਰੀ ਨੇ ਵਿੱਚ ਜਿਹੜੇ ਹੈਗੇ ਨੇ ਘਪਲਿਆਂ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ ਹੈ ਤੇ ਉਹਨਾਂ ਵਿਰੁੱਧ ਕਾਰਵਾਈਆਂ ਵੀ ਚੱਲ ਰਹੀਆਂ ਨੇ, ਕਮੇਟੀਆਂ ਵੀ।
ਕੇ ਕੇ ਯਾਦਵ ਨੂੰ ਤਾਂ ਦਿੱਤਾ ਤਾਂ ਗਿਆ ਨਾ ਟੈਂਪਰੇਰੀ ਚਾਰਜ, ਫਿਰ ਉਹਦੇ ਵਿੱਚ ਤੁਹਾਨੂੰ ਕੀ ਪਰੇਸ਼ਾਨੀ? ਕਿਉਂਕਿ ਪਦ ਤਾਂ ਸੰਭਾਲ ਹੀ ਰਹੇ ਨੇ ਨਾ ਉਹ, ਆਪਾਂ ਇਹ ਤਾਂ ਨਹੀਂ ਕਿ ਖਾਲੀ ਹੈ।
ਸਰ ਹਰ ਸਰ ਹਰ ਵਾਈਸ ਚਾਂਸਲਰ ਸਾਹਿਬ ਨੂੰ ਇੱਕ ਟਰਮ ਮਿਲਦੀ ਰਹੀ ਹੈ ਜੀ। ਜੋ ਕਿ ਪਹਿਲਾਂ ਵਾਈਸ ਚਾਂਸਲਰ ਸੀਗੇ, ਉਹ ਸਾਡੀ ਯੂਨੀਵਰਸਿਟੀ ਦੀ ਜ਼ਮੀਨ ਵੀ ਵੇਚ ਗਏ, ਉਹਨਾਂ ਨੂੰ ਵੀ ਟਰਮ ਮਿਲੀ, ਉਹਨਾਂ ਨੂੰ ਦਸ ਸਾਲ ਦੀ ਟਰਮ ਮਿਲੀ ਸੀਗੀ। ਜਿਹੜਾ ਇੱਕ ਇਮਾਨਦਾਰ ਇਨਸਾਨ ਯੂਨੀਵਰਸਿਟੀ ਨੂੰ ਜਰ ਲੱਗੀ ਹੋਈ ਨੂੰ ਉਹਨਾਂ ਨੇ ਸਾਫ਼ ਕਰਤਾ। ਇੱਕ ਇਮਾਨਦਾਰ ਇਨਸਾਨ ਹੈਗੇ ਨੇ ਉਹ, ਜੋ ਸਾਡੇ ਕਰਮਚਾਰੀਆਂ ਦੇ ਹਰ ਗੱਲਬਾਤ ਨੂੰ ਪੂਰੇ ਧਿਆਨ ਨਾਲ ਸੁਣਦੇ ਨੇ ਔਰ ਉਹਨੂੰ ਨੇਪਰੇ ਵੀ ਚਾੜਦੇ ਨੇ। ਅਸੀਂ Punjab ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਵਾਈਸ ਚਾਂਸਲਰ ਸਾਹਿਬ ਨੂੰ ਇੱਕ ਟਰਮ ਹੋਰ ਦਿੱਤੀ ਜਾਵੇ, ਤਾਂ ਕਿ ਜਿਹੜੇ ਸਾਡੇ ਯੂਨੀਵਰਸਿਟੀ ਨਿੱਘਰੀ ਹੋਈ ਸੀ, ਉੱਪਰ ਲਿਆਂਦੀ ਹੈ ਵੀਸੀ ਸਾਹਿਬ ਨੇ, ਕਿ ਉਹ ਨੀਚੇ ਹੋਰ ਨਾ ਜਾ ਸਕੇ।
ਮੈਂ ਉਹਦੇ ਬਾਰੇ 'ਚ ਕੁਝ ਨਹੀਂ ਜੀ ਕਹਿਣਾ ਚਾਹੁੰਦਾ। ਮੈਂ ਤਾਂ ਇਹ ਕਹਿ ਸਕਦਾ ਵੀ ਮੈਂ ਤਿੰਨ ਸਾਲ ਪਹਿਲੇ ਛੱਬੀ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਯੂਨੀਵਰਸਿਟੀ 'ਚ ਆਇਆ ਸਾਂ ਤੇ ਯੂਨੀਵਰਸਿਟੀ ਬੜੀਆਂ ਮੁਸ਼ਕਲਾਂ 'ਚ ਸੀ।
ਜੀ।
ਟੁੱਟੀਆਂ ਹੋਈਆਂ ਸੀ, ਧਰਨੇ ਲੱਗੇ ਹੋਏ ਸੀ, ਤਨਖਾਹਾਂ ਨਹੀਂ ਸੀ ਮਿਲ ਰਹੀਆਂ, ਸਾਢੇ ਨੌ ਕਰੋੜ ਰੁਪਈਆ ਸਾਲਾਨਾ ਗ੍ਰਾਂਟ ਸੀ। ਤੇ ਮੈਂ ਇਹੀ ਸੋਚਿਆ ਵੀ ਸਭ ਨੂੰ ਉਪਰਾਲੇ ਕਰਨੇ ਚਾਹੀਦੇ ਆ ਯੂਨੀਵਰਸਿਟੀ ਨੂੰ ਉੱਪਰ ਲਿਆਉਣ 'ਚ, ਅਧਿਆਪਕਾਂ ਨੂੰ, ਕਰਮਚਾਰੀਆਂ ਨੂੰ, ਵਿਦਿਆਰਥੀਆਂ ਨੂੰ, ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ। ਤੇ ਇਸ ਸੰਬੰਧ 'ਚ ਮੈਂ ਵੱਖ-ਵੱਖ ਤਰੀਕੇ ਨਾਲ ਗ੍ਰਾਂਟ ਵਧਾਉਣ ਤੇ ਵੀ ਜ਼ੋਰ ਲਗਾਇਆ, ਯੂਨੀਵਰਸਿਟੀ ਦੇ ਮਾਹੌਲ ਨੂੰ ਠੀਕ ਕਰਨ ਤੇ ਜ਼ੋਰ ਲਗਾਇਆ, ਪੜ੍ਹਨ ਪੜ੍ਹਾਉਣ ਦੀ ਪ੍ਰਕਿਰਿਆ ਨੂੰ ਠੀਕ ਕਰਨ ਤੇ ਜ਼ੋਰ ਲਗਾਇਆ, ਨਵੇਂ ਕੋਰਸ ਖੋਲ੍ਹੇ, ਐਡਮਿਸ਼ਨਾਂ ਵਧਾਈਆਂ, ਖਰਚੇ ਘਟਾਏ। ਤੇ ਤਿੰਨਾਂ ਸਾਲਾਂ ਬਾਅਦ ਅੱਜ ਸਥਿਤੀ ਇਹ ਹੈ ਕਿ Punjab ਸਰਕਾਰ ਦੀ ਮਦਦ ਨਾਲ, ਜਿਨ੍ਹਾਂ ਨੇ ਵੱਡੇ ਰੂਪ 'ਚ ਇਸ ਯੂਨੀਵਰਸਿਟੀ ਦੀ ਬਾਂਹ ਫੜੀ, ਅੱਜ ਅਜੋਕੀ Punjab ਸਰਕਾਰ ਨੇ ਮਹੀਨਾਵਾਰ ਗ੍ਰਾਂਟ ਜਿਹੜੀ ਆ ਉਹ ਤੀਹ ਕਰੋੜ ਤੋਂ ਉੱਪਰ ਹੋ ਗਈ ਹੈ। ਇਸ ਵੇਲੇ ਕਿਸੇ ਦੀ ਕੋਈ ਤਨਖਾਹ, ਪੈਨਸ਼ਨ ਪੈਂਡਿੰਗ ਨਹੀਂ ਹੈ, ਬਿਲਕੁਲ ਨਾਰਮਲ ਪੇਮੈਂਟਸ ਹੋ ਚੁੱਕੀਆਂ ਨੇ ਤੇ ਬੜੇ ਸਾਲਾਂ ਬਾਅਦ ਸਮੈਸਟਰ ਜਿਹੜਾ ਉਹ ਸਹੀ ਤਰੀਕਾਂ ਤੇ, ਪ੍ਰਾਪਤ ਤਰੀਕਾਂ ਤੇ ਖਤਮ ਹੋ ਰਿਹਾ ਹੈ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਜੋ ਮੈਨੂੰ ਲੱਗਦਾ ਸੀ ਕਿ ਮੈਨੂੰ ਕਰਨਾ ਚਾਹੀਦਾ ਤਿੰਨ ਸਾਲ ਪਹਿਲੇ, ਉਹ ਮੈਂ ਕੀਤਾ। ਮਨੁੱਖ ਦਾ ਤਾਂ ਇਹੀ ਕੰਮ ਹੁੰਦਾ ਵੀ ਉਹ ਆਪਣਾ ਕੰਮ ਕਰੇ, ਆਪਣੀ ਡਿਊਟੀ ਕਰੇ, ਜੋ ਉਹਦੀ ਡਿਊਟੀ ਲੱਗਦੀ ਹੈ। ਸੋ ਮੇਰੀ ਡਿਊਟੀ Punjab ਸਰਕਾਰ ਨੇ ਵੀ ਤੇ Punjab ਦੇ ਲੋਕਾਂ ਨੇ ਵੀ ਆਪਣੇ ਆਪਣੇ ਢੰਗ ਨਾਲ ਇਹ ਲਗਾਈ ਸੀ ਕਿ Punjab ਦੀ ਇਸ ਸਿਰਮੌਰ ਸੰਸਥਾ ਨੂੰ ਦੁਬਾਰਾ ਖੜ੍ਹਾ ਕਰੋ, ਇਹਨੂੰ ਪੈਰਾਂ ਤੇ ਲਿਆਓ, ਇਹਦੇ 'ਚ ਪੜ੍ਹਨ ਪੜ੍ਹਾਉਣ ਤੇ ਖੋਜ ਦੀ ਪ੍ਰਕਿਰਿਆ ਨੂੰ ਉੱਪਰ ਲਿਆਓ। ਤੇ ਮੈਨੂੰ ਲੱਗਦਾ ਵੀ ਮੈਂ ਕਾਫੀ ਸਫਲ ਹੋਇਆ ਇਸ ਸਫ਼ਰ।
ਸਰ, ਤੁਹਾਨੂੰ ਲੱਗਦਾ ਹੈ ਕਿ ਕਾਫੀ ਹਰਡਲਸ ਵੀ ਆਏ ਇਸ ਚੀਜ਼ਾਂ ਨੂੰ?
ਬਹੁਤ ਹਰਡਲਸ ਆਏ ਜੀ, ਧਰਨੇ, ਮੁਜ਼ਾਹਰੇ, ਹੋਰ ਬਹੁਤ ਸਾਰੀਆਂ ਗੱਲਾਂ, ਪੈਸੇ ਨਾ ਹੋਣੇ, ਹੋਸਟਲਾਂ 'ਚ ਮੁਸ਼ਕਲਾਂ ਹੋਣੀਆਂ, ਸੜਕਾਂ ਟੁੱਟੀਆਂ ਹੋਣੀਆਂ। ਫਿਰ ਮੈਂ ਨੈਕ ਦੀ ਵੀ ਕਰਵਾਈ ਐਕ੍ਰੈਡੀਟੇਸ਼ਨ ਤੇ ਸਾਨੂੰ ਏ ਦੀ ਬਜਾਏ ਏ ਪਲੱਸ ਗ੍ਰੇਡ ਆਇਆ। ਉਹਦੇ ਉਹਦੇ ਕਰਕੇ ਸਾਨੂੰ ਪੀ ਐਮ ਊਸ਼ਾ ਤੋਂ, ਸੈਂਟਰਲ ਗਵਰਨਮੈਂਟ ਤੋਂ ਵੀਹ ਕਰੋੜ ਦੀ ਗ੍ਰਾਂਟ ਮਿਲੀ, ਕਿਉਂਕਿ ਉਹਦੇ ਲਈ ਨੰਬਰ ਲੱਗਦੇ ਨੇ ਨੈਕ ਦੇ। ਸੋ ਉਹ ਵੀਹ ਕਰੋੜ ਨਾਲ ਹੁਣ ਅਸੀਂ ਯੂਨੀਵਰਸਿਟੀ ਦੀ ਇਨਫਰਾਸਟ੍ਰਕਚਰ ਨੂੰ ਆਉਣ ਵਾਲੇ ਪੰਜ ਸਾਲਾਂ 'ਚ ਹੋਰ ਉੱਪਰ ਲੈ ਕੇ ਜਾਵਾਂਗੇ।
ਕੋਈ ਇਹੋ ਜਿਹੇ ਹੋਰ ਕਿਹੜੇ ਕੰਮ ਰਹਿ ਗਏ ਸੀਗੇ ਜਿਹੜੇ ਤੁਸੀਂ ਪਾਈਪਲਾਈਨ ਦੇ ਵਿੱਚ ਸੀ, ਇਹੋ ਜਿਹੀ ਚੀਜ਼ਾਂ ਹੋਣੀਆਂ ਸੀ?
ਦੇਖੋ, ਜਿਹੜੇ ਨਵੇਂ ਕੋਰਸ ਸ਼ੁਰੂ ਕੀਤੇ ਉਹ ਪੰਜ ਸਾਲਾਂ ਨੇ, ਉਹਨਾਂ 'ਚ ਤਿੰਨ ਸਾਲ ਪੂਰੇ ਹੋਏ ਨੇ ਤੇ ਉਹਨਾਂ ਨੂੰ ਅੱਗੇ ਲੈ ਕੇ ਜਾਣਾ ਹੈ, ਮਤਲਬ ਜਿਹਨੂੰ ਕਹਿੰਦੇ ਕਿ ਕੰਸੋਲੀਡੇਸ਼ਨ ਉਹਨਾਂ ਦੀ ਕਰਨੀ ਹੈ। ਖੋਜ ਦੇ ਮਿਆਰ ਨੂੰ ਉੱਪਰ ਚੁੱਕਣ ਲਈ ਅਸੀਂ ਬਹੁਤ ਉਪਰਾਲੇ ਕੀਤੇ, ਉਹਨਾਂ ਨੂੰ ਵੀ ਅੱਗੇ ਲੈ ਕੇ ਜਾਣ ਦੀ ਲੋੜ ਹੈ, ਅਜੇ ਸ਼ੁਰੂਆਤ ਹੈ। ਕੁਝ ਨਵੇਂ ਅਸੀਂ ਸੈਂਟਰ ਸ਼ੁਰੂ ਕੀਤੇ, ਜਿਵੇਂ ਕਿ ਕਾਰੋਬਾਰੀ ਉੱਦਮਤਾ ਦਾ ਸੈਂਟਰ, ਜਿਹਨੂੰ ਐਂਟਰਪ੍ਰੈਨਿਓਰਸ਼ਿਪ ਸੈਂਟਰ ਕਹਿੰਦੇ ਆ। ਇਸ ਤਰ੍ਹਾਂ ਹੀ Punjab ਦਾ ਵਣ ਤ੍ਰਿਣ ਜੀਵ ਜੰਤ ਮੁੱਢ ਬਹਾਲੀ ਕੇਂਦਰ, ਉਹ ਅਜੇ ਸ਼ੁਰੂ ਹੋਏ ਨੇ, ਉਹ ਤਾਂ ਉਹਨਾਂ ਨੂੰ ਅਜੇ ਅੱਗੇ ਲਿਜਾਣ ਦੀ ਲੋੜ ਹੈ। ਸੋ ਯੂਨੀਵਰਸਿਟੀ ਦੀ ਅਕੈਡਮਿਕ ਰਿਕਵਰੀ ਦੇ ਤੇ ਪਹਿਲੇ ਕਦਮ ਹੀ ਪੁੱਟੇ ਗਏ ਨੇ ਤੇ ਇਸ ਕਰਕੇ ਰਿਕਵਰੀ ਦੀ ਪ੍ਰੋਸੈਸ ਨੂੰ ਅੱਗੇ ਲਿਜਾਣ ਦੀ ਬਹੁਤ ਸਖਤ ਲੋੜ ਹੈ।
ਸਰ, ਤੁਹਾਨੂੰ ਲੱਗਦਾ ਐਕਸਟੈਂਸ਼ਨ ਤੁਹਾਡੇ ਵੱਲੋਂ ਕੋਈ ਰਿਕੁਐਸਟ ਪਾਈ ਜਾਊਗੀ ਗਵਰਨਮੈਂਟ ਨੂੰ ਐਕਸਟੈਂਸ਼ਨ?
ਨਹੀਂ ਜੀ, ਇਹ ਸਰਕਾਰ ਦਾ ਕੰਮ ਹੁੰਦਾ ਜੀ। ਮੈਨੂੰ ਤਿੰਨ ਸਾਲ ਦੀ ਟਰਮ ਮਿਲੀ ਸੀ, ਮੈਂ ਆਪਣੀ ਤਿੰਨ ਸਾਲ ਦੀ ਟਰਮ ਪੂਰੀ ਕੀਤੀ।
ਜੇ ਐਕਸਟੈਂਸ਼ਨ ਮਿਲਦੀ ਹੈ ਤੇ ਪ੍ਰੋਫੈਸਰ ਅਰਵਿੰਦ ਉਸੇ ਤਰ੍ਹਾਂ ਕੰਮ ਕਰਨ ਨੂੰ ਤਿਆਰ ਨੇ?
ਹਾਂਜੀ, ਕੇਸ ਟਰਮਸ ਤੇ ਐਕਸਟੈਂਸ਼ਨ ਮਿਲਦੀ ਹੈ ਜੇ ਮੈਨੂੰ ਅੱਗੇ ਹੋਰ ਕੰਮ ਕਰਨ ਦਾ ਮੌਕਾ ਮਿਲੇ, ਕਿਉਂਕਿ ਮੈਂ ਬਹੁਤ ਮਿਹਨਤ ਨਾਲ ਇਸ ਯੂਨੀਵਰਸਿਟੀ ਨੂੰ ਖੜ੍ਹਾ ਕੀਤਾ ਹੈ। ਤੇ ਜੇ ਸਰਕਾਰ ਉਹ ਚਾਹੁੰਦੀ ਤੇ ਜੇ ਮੈਨੂੰ ਅੱਗੇ ਕੰਮ ਦਿੰਦੀ ਤੇ ਮੈਂ ਜ਼ਰੂਰ ਇਸ ਯੂਨੀਵਰਸਿਟੀ ਲਈ ਕੰਮ ਕਰਾਂਗਾ।
ਬਟ ਅੱਜ ਜਿਹੜਾ ਹੈਗਾ Punjab ਦੇ ਜਿਹੜੇ ਧਰਨੇ ਧਰਨੇ ਸਾਰੇ ਕਾਲਜ ਦੇ ਵਿੱਚ ਜਿਹੜਾ ਪ੍ਰੋਫੈਸਰ ਅਰਵਿੰਦ ਦੇ ਹੱਕ ਦੇ ਵਿੱਚ, ਇੱਕ ਵਾਰੀ ਪਹਿਲੀ ਵਾਰੀ ਸਟੂਡੈਂਟ ਉਤਰ ਕੇ ਆਏ ਨੇ, ਸਟੂਡੈਂਟ ਦੇ ਖਿਲਾਫ ਉਤਰ ਕੇ ਆਏ ਸਰ। ਸੋ ਸਰਕਾਰ ਨੂੰ ਵੀ ਅਪੀਲ ਕਰਦੇ ਤਾਂ ਇਸ ਚੀਜ਼ ਨੂੰ ਸਾਰੇ ਨੂੰ।
ਤੇ ਮੇਰਾ ਖਿਆਲ ਹੈ ਵੀ ਦੇਖੋ, ਇਹ ਉਹਨਾਂ ਦਾ ਆਪਣਾ ਹੈ ਜੋ ਉਹ ਕਰਨਾ ਚਾਹੁੰਦੇ ਨੇ, ਤੇ ਮੈਂ ਤੇ ਇਹਨੂੰ ਇਸ ਤਰ੍ਹਾਂ ਹੀ ਵੇਖਦਾ ਵੀ ਉਹਨਾਂ ਨੂੰ ਮੇਰੇ ਕੰਮ 'ਚ ਜ਼ਰੂਰ ਕੁਝ ਦਿਸਿਆ ਹੋਏਗਾ ਜਾਂ ਮੇਰੇ ਕੰਮ ਕਰਨ ਦੇ ਢੰਗ 'ਚ ਕੁਝ ਦਿਸਿਆ ਹੋਏਗਾ, ਇਹੀ ਕਹਿ ਸਕਦਾ।
ਸਰ, ਇੱਕ ਜਿਹੜੇ ਮੁਲਾਜ਼ਮ ਨੇ ਉਹ ਕਹਿ ਰਹੇ ਨੇ ਕਿ ਯੂਨੀਵਰਸਿਟੀ ਦੀ ਕੋਈ ਜ਼ਮੀਨ ਵੇਚੀ ਗਈ ਸੀ, ਉਹਦੇ ਉੱਪਰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਸੀ? ਜਿਹੜੀ ਅੱਜ ਵੀ ਕਹਿ ਰਹੇ ਨੇ ਕਿ ਇਹਨੂੰ ਬਹੁਤ ਸ਼ਲਾਘਾ ਕਰ ਰਹੇ ਨੇ ਕਿ ਪ੍ਰੋਫੈਸਰ ਅਰਵਿੰਦ ਦੇ ਸਮੇਂ ਤੇ ਜਿਹੜੀ ਹੈਗੀ ਉਹਦੇ ਉੱਪਰ ਕਾਰਵਾਈ ਕੀਤੀ ਗਈ ਸੀ।
ਮੇਰੇ ਇੱਕਦਮ ਧਿਆਨ 'ਚ ਨਹੀਂ ਗਾ, ਕਾਰਵਾਈ ਤਾਂ ਜ਼ਰੂਰ ਕੀਤੀ ਹੋਏਗੀ, ਕਿਉਂਕਿ ਮੈਂ ਤਾਂ ਯੂਨੀਵਰਸਿਟੀ ਦੀ ਇੱਕ ਇੱਕ ਇੰਚ ਜ਼ਮੀਨ ਬਾਰੇ ਸੋਚਦਾ ਵੀ ਸਾਨੂੰ ਨਹੀਂ ਉਹਦੇ ਤੇ ਕਿਸੇ ਨੂੰ ਕਬਜ਼ਾ ਕਰਨ ਦੇਣਾ ਚਾਹੀਦਾ ਕਿਸੇ ਢੰਗ ਨਾਲ ਵੀ। ਜਿਵੇਂ ਐਨ ਆਰ ਐਲ ਸੀ ਦਾ ਵੀ ਇੱਕ ਹਿੱਸਾ ਜਿਹੜਾ ਅਸੀਂ ਨਵਾਂ ਐਗਰੀਮੈਂਟ ਕੀਤਾ, ਇੱਕ ਹਿੱਸਾ ਅਸੀਂ ਵਾਪਸ ਲੈ ਲਿਆ ਉਸ ਜ਼ਮੀਨ ਦਾ, ਕਿਉਂਕਿ ਯੂਨੀਵਰਸਿਟੀ ਨੂੰ ਲੰਬੇ ਸਮੇਂ 'ਚ ਜ਼ਮੀਨ ਦੀ ਲੋੜ ਪੈਂਦੀ ਰਹਿਣੀ।
ਸਰ, ਕਈ ਇਹੋ ਜਿਹੇ ਕੇਸ ਨੇ ਜਿਹੜੇ ਘਪਲੇ ਜਿਹੜਾ ਖੁਲਾਸਾ ਕੀਤਾ ਸੀਗਾ, ਤੇ ਐਸਾ ਲੱਗਦਾ ਹੈਗਾ ਕਿ ਪ੍ਰੋਫੈਸਰ ਅਰਵਿੰਦ ਨੂੰ ਉੱਥੋਂ ਕੱਢਣੇ ਪੈ ਸਕਦੇ।
ਨਹੀਂ, ਮੈਂ ਕਰਪਸ਼ਨ ਨੂੰ ਬਰਦਾਸ਼ਤ ਨਹੀਂ ਕੀਤਾ, ਅਕੈਡਮਿਕ ਕਰਪਸ਼ਨ ਨੂੰ ਵੀ ਨਹੀਂ ਬਰਦਾਸ਼ਤ ਕੀਤਾ ਤੇ ਦੂਸਰੀ ਕਰਪਸ਼ਨ ਨੂੰ ਵੀ ਨਹੀਂ ਬਰਦਾਸ਼ਤ ਕੀਤਾ। ਮੇਰਾ ਖਿਆਲ ਮੈਂ ਕਾਮਯਾਬ ਹੋਇਆ ਉਹ ਕਰਪਸ਼ਨ ਦੇ ਜਿਹੜੇ ਰੈਕੇਟ ਬਣੇ ਸੀ ਉਹਨਾਂ ਨੂੰ ਜੱਗ ਦੇ ਸਾਹਮਣੇ ਲਿਆਉਣ 'ਚ ਤੇ ਇਸ ਯੂਨੀਵਰਸਿਟੀ 'ਚ ਇਹ ਮਾਹੌਲ ਪੈਦਾ ਕਰਨ 'ਚ ਕਿ ਕਰਪਸ਼ਨ ਕਰਨ ਵਾਲਾ ਜਿਹੜਾ ਉਹ ਇਸ ਤਰ੍ਹਾਂ ਨਹੀਂ ਕਿ ਉੱਥੇ ਕੋਈ ਐਕਸ਼ਨ।
ਸਰ, ਅਗਲਾ ਟਾਰਗੇਟ ਤੁਸੀਂ ਕੀ ਰੱਖਿਆ ਸੀਗਾ? ਜਿਵੇਂ ਹੁਣ ਕਾਰਜਕਾਲ ਤੋਂ ਪਹਿਲਾਂ ਤੁਸੀਂ ਪਲੈਨਿੰਗ ਚੱਲ ਰਹੀ ਹੋਣੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਸੀਗਾ ਕਿ ਇਸ ਮੇਰੀ ਟਰਮ ਪੂਰੀ ਹੋ ਜਾਣੀ ਹੈ, ਤੁਹਾਨੂੰ ਪਹਿਲਾਂ ਹੀ ਕਲੀਅਰ ਸੀਗਾ, ਤੁਹਾਨੂੰ ਲੱਗਿਆ ਸੀ ਵੀ ਕਿਹੜੇ ਕਿਹੜੇ ਟੀਚੇ ਹੋਰ ਆ ਤੁਸੀਂ ਮਿਸ ਕਰ।
ਹਾਂਜੀ, ਮੈਂ ਤੁਹਾਨੂੰ ਦੱਸਿਆ ਜੀ ਵੀ ਜਿਹੜੇ ਵੀ ਕੰਮ ਅਸੀਂ ਪਿਛਲੇ ਤਿੰਨ, ਪਹਿਲੀ ਗੱਲ ਤੇ ਇੱਕ ਸਪਸ਼ਟ ਹੈ ਕਿ ਕਿਉਂਕਿ ਵਾਈਸ ਚਾਂਸਲਰ ਦੀ ਟਰਮ ਤਿੰਨ ਸਾਲ ਹੁੰਦੀ ਹੈ ਤੇ ਮੈਂ ਆਪਣੇ ਸਾਰੇ ਕੰਮ ਪਹਿਲੇ ਤਿੰਨ ਮਹੀਨੇ 'ਚ ਹੀ ਉਲੀਕ ਲਏ ਸੀ ਕਿ ਮੈਂ ਕੀ ਕਰਨਾ। ਸੋ ਮੈਂ ਜਦੋਂ ਦੋ ਹਜ਼ਾਰ ਇੱਕੀ 'ਚ ਆਇਆ ਮਈ 'ਚ, ਤੇ ਅਗਸਤ ਤੱਕ ਮੈਂ ਲਿਸਟ ਬਣਾ ਲਈ ਸੀ ਕਿ ਮੈਂ ਕੀ ਕਰਨਾ। ਮੈਂ ਬਹੁਤੀ ਵੇਟ ਨਹੀਂ ਕੀਤੀ। ਨਵੇਂ ਕੋਰਸ ਵੀ ਜਿਹੜੇ ਮੈਂ ਸ਼ੁਰੂ ਕਰਨੇ ਸੀ, ਮੈਂ ਇੱਕੀ 'ਚ ਹੀ ਕਰ ਲਏ ਸੀ, ਮੈਂ ਬਾਈ ਤੱਕ ਨਹੀਂ ਵੇਟ ਕੀਤੀ। ਤੇ ਉਹ ਜਿਹੜੇ ਕੰਮ ਸ਼ੁਰੂ ਕੀਤੇ ਸੀ ਉਹ ਦੇਖੋ ਨਾ, ਐਜੂਕੇਸ਼ਨ ਦੀ ਪ੍ਰਕਿਰਿਆ ਹੀ ਇਹ ਆ ਵੀ ਇਹ 'ਚ ਦੋ, ਚਾਰ, ਪੰਜ ਸਾਲ ਲੱਗਦੇ ਡਿਗਰੀ ਮਿਲਣ 'ਚ, ਤੇ ਤਿੰਨ ਸਾਲ ਤੋਂ ਬਾਅਦ ਹੀ ਹੁਣ ਪਹਿਲੀ ਵਾਰ ਉਹ ਬੱਚਿਆਂ ਨੇ ਜਦੋਂ ਅੰਡਰ ਗ੍ਰੈਜੂਏਟ ਡਿਗਰੀ ਲੈਣੀ, ਫਿਰ ਉਹਨਾਂ ਨੇ ਅੱਗੇ ਪੋਸਟ ਗ੍ਰੈਜੂਏਟ ਜਾਣਾ। ਸੋ ਇਹ ਪ੍ਰਕਿਰਿਆ ਜਿਹੜੀ ਉਹਦੀ ਜਿਹੜੀ ਉਹਨੂੰ ਇਰਰਿਵਰਸੀਬਲ ਬਣਾਉਣਾ, ਤਾਂ ਕਿ ਜਿਹੜੇ ਨਵੇਂ ਕੰਮ ਮੈਂ ਸ਼ੁਰੂ ਕੀਤੇ ਤੇ ਮੈਂ ਨਹੀਂ ਕੀਤੇ, ਅਸੀਂ ਰਲ ਕੇ ਕੀਤੇ, ਉਹਦੇ 'ਚ ਫੈਕਲਟੀ ਦਾ, ਸਾਡੇ ਕਰਮਚਾਰੀਆਂ ਦਾ, ਵਿਦਿਆਰਥੀਆਂ ਦਾ, ਸਭ ਦਾ ਯੋਗਦਾਨ। ਯੂਨੀਵਰਸਿਟੀ ਨੇ ਜੋ ਨਵੇਂ ਉਪਰਾਲੇ ਪਿਛਲੇ ਤਿੰਨ ਸਾਲ 'ਚ ਸ਼ੁਰੂ ਕੀਤੇ, ਉਹਨਾਂ ਨੂੰ ਉੱਥੇ ਲਿਜਾਣਾ ਕਿ ਉਹ ਕਦੀ ਫਿਰ ਵਾਪਸ ਨਾ ਮੋੜੇ ਜਾ ਸਕਣ, ਤੇ ਜਿਹੜੀ ਯੂਨੀਵਰਸਿਟੀ ਦੀ ਸਥਿਤੀ ਉਭਾਰੀ ਹੈ ਇਹ ਉੱਭਰੀ ਰਵੇ। ਇਹ ਨਾ ਹੋਵੇ ਵੀ ਇਹ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਵੀ ਆਪਾਂ ਕੋਈ ਥੰਮੀ ਦੇ ਦਿੱਤੀ ਤੇ ਮੁੜ ਕੇ ਥੰਮੀ ਡਿੱਗ ਪਏ ਤੇ ਯੂਨੀਵਰਸਿਟੀ ਫੇਰ ਥੱਲੇ। ਪੱਕਾ ਪੱਕੇ ਉਹਦੇ ਉੱਤੇ ਲੀਹਾਂ ਦੇ ਉੱਤੇ, ਜਿਵੇਂ ਅਲੂਮਨੀ ਮੀਟ ਅਸੀਂ ਗੱਲ ਕਰਾਈ ਹੈ, ਵੱਡੇ ਰੂਪ 'ਚ ਅਸੀਂ ਅਲੂਮਨੀ ਨੂੰ ਜੋੜਿਆ। ਇਹ ਕੰਮ ਅਜੇ ਸ਼ੁਰੂ ਹੋਇਆ। ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਯੂਨੀਵਰਸਿਟੀ ਦੇ ਜਿਹੜੇ ਅਲੂਮਨੀ ਆ ਉਹ ਪ੍ਰੋਜੈਕਟਾਂ ਨਾਲ ਜੁੜਨ ਤੇ ਉਹਨਾਂ ਪ੍ਰੋਜੈਕਟਾਂ ਨੂੰ ਇੱਥੇ ਐਗਜ਼ੀਕਿਊਟ ਕਰਨ, ਤੇ ਬਹੁਤ ਅੱਛਾ ਸਾਨੂੰ ਰਿਸਪਾਂਸ ਮਿਲਿਆ ਤੇ ਸ਼ੁਰੂਆਤ ਹੀ ਹੋਈ ਹੈ। ਉਹ ਹੁਣ ਆਉਣ ਵਾਲੇ ਸਾਲਾਂ 'ਚ ਜਦੋਂ ਅਲੂਮਨੀ ਜੁੜਨਗੇ ਤੇ ਤੁਸੀਂ ਵੇਖੋਗੇ ਕਿ ਯੂਨੀਵਰਸਿਟੀ 'ਚ ਬਹੁਤ ਸਾਰੇ ਕੰਮ ਹੋਣਗੇ ਜਿਹੜੇ ਅਲੂਮਨੀ ਸਪਾਂਸਰਡ ਹੋਣਗੇ ਔਰ ਪ੍ਰੋਜੈਕਟ ਬੇਸਡ ਹੋਣਗੇ। ਹਰ ਬੰਦੇ ਨੂੰ ਪਤਾ ਹੋਏਗਾ ਵੀ ਮੈਂ ਕਿਹੜੇ ਪ੍ਰੋਜੈਕਟ ਵਿੱਚ ਹਿੱਸਾ ਪਾਇਆ।
ਫਾਈਲਾਂ ਖੋਲ੍ਹੀਆਂ ਗਈਆਂ ਸੀ ਔਰ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਗਿਆ ਸੀ, ਤਾਂ ਪਰ ਯੂਨੀਵਰਸਿਟੀ ਨੂੰ ਕਾਫੀ ਹੱਦ ਤੱਕ ਜਿਹੜਾ ਹੈਗਾ ਇੰਪਰੂਵ ਕੀਤਾ ਗਿਆ ਸੀਗਾ। ਉਹਨਾਂ ਵੱਲੋਂ ਸਿਰਫ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਪ੍ਰੋਫੈਸਰ ਅਰਵਿੰਦ ਦਾ ਜਿਹੜਾ ਕਾਰਜਕਾਲ ਉਹ ਵਧਾਇਆ ਜਾਵੇ। ਕੈਮਰਾਮੈਨ ਸੰਦੀਪ ਦੇ ਨਾਲ Living India News, Karamvir Singh Randhawa ਦੀ ਪਟਿਆਲਾ ਤੋਂ ਸਪੈਸ਼ਲ।